ਇਹ ਰਾਹ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਨੂੰ ਜਾਂਦਾ। ਇਹ ਗੰਗਾ ਦੇ ਕਿਨਾਰੇ 'ਤੇ ਬਣਿਆ ਹੋਇਆ, ਜਿਹੜਾ ਮੇਨ ਗੁਰੂ ਘਰ ਆ ਪਟਨਾ ਸਾਹਿਬ ਬਿਹਾਰ ਦੇ ਵਿੱਚ, ਉਹਦੇ ਬਿਲਕੁਲ ਨੇੜੇ ਹੀ ਆ। 300-400 ਮੀਟਰ 'ਤੇ ਫਰਕ ਨਾਲ ਆਪਾਂ ਤੁਰ ਕੇ ਜਾ ਸਕਦੇ ਹਾਂ। ਇਹ ਉਹ ਜਗ੍ਹਾ ਜਿੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਖੇਡਦੇ ਹੁੰਦੇ ਸੀਗੇ ਗੰਗਾ ਦੇ ਕਿਨਾਰੇ 'ਤੇ। ਇੱਥੇ ਦਾ ਇਤਿਹਾਸ ਉਹ ਪਤਾ ਲੱਗਿਆ ਵੀ ਕਹਿੰਦੇ ਗੁਰੂ ਸਾਹਿਬ ਕੰਗਣ ਗੁਰੂ ਸਾਹਿਬ ਨੇ ਗੰਗਾ ਦੇ ਵਿੱਚ ਮਾਰਿਆ, ਸੋਨੇ ਦਾ ਕੰਗਣ ਪਾਇਆ ਹੋਇਆ ਸੀਗਾ। ਅਤੇ ਜਦੋਂ ਮਾਤਾ ਜੀ ਆਏ, ਮਾਤਾ ਜੀ ਨੇ ਪੁੱਛਿਆ ਵੀ ਕਿੱਥੇ ਕੁ ਸਿੱਟਿਆ ਕੰਗਣ, ਤਾਂ ਗੁਰੂ ਸਾਹਿਬ ਨੇ ਆਪਦਾ ਦੂਜਾ ਕੰਗਣ ਵੀ ਲਾਹ ਕੇ ਗੰਗਾ 'ਚ ਮਾਰਿਆ, ਕਹਿੰਦੇ ਇੱਥੇ ਕੁ ਸਿੱਟਿਆ। ਸੋ ਉਹ ਇਤਿਹਾਸਕ ਸਥਾਨ ਆ ਇਹ। ਛੋਟੇ ਛੋਟੇ ਮੰਦਰ ਵੀ ਬਣਾਏ ਹੋਏ ਨੇ ਆਲੇ ਦੁਆਲੇ। ਆਹ ਜਿਹੜਾ ਪੁਰਾਣੀ ਜਿਹੜੀ ਬਿਲਡਿੰਗ ਆ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਮੈਨੂੰ ਲੱਗਦਾ ਉਹਨਾਂ ਨੇ ਬਣਵਾਇਆ ਸੀ ਇਹ। ਇਹ ਛੋਟਾ ਗੁਰੂ ਘਰ ਆ। ਇਹ ਥੱਲੇ ਜਿਹੜੀ ਜਗ੍ਹਾ ਉੱਥੇ ਦੀ ਗੰਗਾ ਨਿਕਲਦੀ ਹੁੰਦੀ ਸੀ। ਉਹ ਸਾਹਮਣੇ ਜਿਹੜਾ ਰਾਹ ਹੁਣ ਗੰਗਾ ਉਹ ਉਧਰ ਨੂੰ ਆ, ਉੱਥੇ ਆ ਗੰਗਾ ਹੁਣ। ਪਾਣੀ ਕਾਫੀ ਪਿੱਛੇ ਚਲਿਆ ਗਿਆ, ਪਰ ਕਹਿੰਦੇ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਆਉਂਦਾ ਪਾਣੀ ਇੱਥੇ। ਆਹ ਨਵੀਂ ਬਿਲਡਿੰਗ ਬਣਾਈ ਹੋਈ ਆ ਅਤੇ ਆਹ ਪੁਰਾਣਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਦਾ ਗੁਰੂ ਘਰ ਬਣਿਆ ਹੋਇਆ।